ਕਹਿੰਦੇ ਹੁੰਦੇ ਆ ਕਿ ਪਾਪੀ ਕੋ ਪਾਪ ਪਿਆਰਾ। ਜਦੋਂ ਪਾਪੀ ਪਾਪ ਕਰਦਾ, ਉਹਨੂੰ ਬੜਾ ਪਿਆਰਾ ਲੱਗਦਾ। ਦੂਸਰੇ ਪਾਸੇ ਗੁਰਬਾਣੀ ਦਾ ਸ਼ਬਦ ਆ ਕਿ ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ। ਉਸ ਤੋਂ ਬਾਅਦ ਜਦੋਂ ਪਾਪ ਕਮਾ ਹਟਦਾਗਾ, ਜਦੋਂ ਫਿਰ ਉਹਦੀ ਰੱਬ ਦੀ ਮਾਰ ਪੈਂਦੀ ਹੈ, ਕੁਦਰਤ ਦੀ ਮਾਰ ਪੈਂਦੀ ਹੈ, ਫਿਰ ਹਾਏ ਹਾਏ ਕਰਦੇ ਆ। ਤੇ ਇਸ ਦੇ ਆ ਕਈ ਉਦਾਹਰਨਾਂ ਨੇ। ਤੁਹਾਨੂੰ ਮੈਂ ਇੱਕ ਸਟੋਰੀ ਸੁਣਾਉਣ ਲੱਗਿਆ, ਪਹਿਲਾਂ ਵੀ ਕਈ ਵਾਰ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਪਾਪ ਕਰਦਿਆਂ ਨੂੰ ਤੁਹਾਨੂੰ ਲੱਗਦਾ ਕਿ ਤੁਹਾਡੀਆਂ ਫੀਤੀਆਂ ਲੱਗ ਸਕਦੀਆਂ ਨੇ, ਤੁਹਾਡੀਆਂ ਕੋਠੀਆਂ ਵੱਡੀਆਂ ਪੈ ਸਕਦੀਆਂ ਨੇ, ਕਾਰਾਂ ਆ ਸਕਦੀਆਂ ਨੇ, ਤੁਸੀਂ ਆਪਣੇ ਧੀਆਂ ਪੁੱਤਾਂ ਨੂੰ ਮਹਿੰਗੇ ਮਹਿੰਗੀਆਂ ਕਾਰਾਂ, ਗੱਡੀਆਂ ਜਾਂ ਹੋਰ ਸਹੂਲਤਾਂ ਦੇ ਸਕਦੇ ਹੋ। ਕਹਿੰਦੇ ਹੁੰਦੇ ਆ, ਜਵਾਨੀ ਵਿੱਚ ਜੋ ਕੰਮ ਕੀਤੇ ਬੁਰੇ ਤਾਂ ਬੁੱਢੀ ਉਮਰ ਦੇ ਵਿੱਚ ਭੋਗਣੇ ਪੈਂਦੇ ਆ, ਚਾਹੇ ਜਿਹੜਾ ਮਰਜ਼ੀ ਕੰਮ ਹੋਵੇ। ਗੱਲ ਕਰਦੇ ਆ ਆਪਾਂ ਅੱਜ ਇਕੱਤੀ ਸਾਲ ਬਾਅਦ ਮੋਹਾਲੀ ਦੀ ਸੀਬੀਆਈ ਅਦਾਲਤ ਦਾ ਇੱਕ ਫੈਸਲਾ ਆਇਆ। ਉਹ ਫੈਸਲਾ ਕੀ ਆ, ਉਹ ਤੁਹਾਨੂੰ ਦੱਸਦੇ ਆ। ਵੈਸੇ ਤਾਂ ਤੁਹਾਨੂੰ ਇਹ ਸੁਣ ਕੇ ਪਤਾ ਹੀ ਲੱਗ ਗਿਆ ਹੋਊਗਾ ਫੈਸਲੇ ਦਾ ਕਿ ਉੱਨੀ ਸੌ ਤਿਰਾਨਵੇਂ ਦੇ ਵਿੱਚ ਪੁਲਿਸ ਅਫਸਰਾਂ ਨੇ ਨੌਜਵਾਨਾਂ ਨੂੰ ਚੱਕ ਚੱਕ ਕੇ ਅਨੇਕਾਂ ਨੂੰ ਮਾਰਿਆ, ਅਨੇਕਾਂ ਸ਼ਹੀਦ ਕੀਤੇ, ਪਰ ਜਿਹੜੇ ਕੇਸ ਸੀਬੀਆਈ ਕੋਲ ਗਏ, ਹਾਈ ਕੋਰਟ ਦੇ ਕੋਲ ਗਏ, ਜਿਹੜੇ ਸੀਬੀਆਈ ਨੂੰ ਸੌਂਪੇ ਗਏ, ਉਹਨਾਂ ਨੂੰ ਸਾਰਿਆਂ ਨੂੰ ਹੁਣ ਸਜ਼ਾਵਾਂ ਹੋ ਰਹੀਆਂ ਨੇ। ਅੱਜ ਬੁੱਢੀ ਉਮਰ ਦੇ ਵਿੱਚ ਇਹ ਆਪ ਭੋਗ ਰਹੇ ਨੇ। ਮੈਂ ਤੁਹਾਨੂੰ ਪਹਿਲਾਂ ਕਈ ਵਾਰੀ ਕਿਹਾ ਸੀ, ਬੜਿਆਂ ਦੇ ਜਿਹੜਾ ਦੁੱਖ ਤਕਲੀਫ ਹੁੰਦੀ ਆ ਕਿ ਜਿੱਥੇ ਇਹਨਾਂ ਨੇ ਸਿੱਖ ਨੌਜਵਾਨਾਂ ਦਾ ਘਾਣ ਕੀਤਾ ਪੁਲਿਸ ਵਾਲਿਆਂ ਨੇ ਉੱਨੀ ਸੌ ਨੱਬੇ ਤੋਂ ਚੁਰਾਨਵੇਂ ਪਚਾਨਵੇਂ ਤੱਕ ਆ, ਉੱਥੇ ਇਹਨਾਂ ਨੇ ਕੀ ਕਰਿਆ, ਜਿਸ ਤਰ੍ਹਾਂ ਅੱਜ ਕਰਦੇ ਆ ਪੁਲਿਸ ਕਿ ਜੀ ਅਸੀਂ ਗੈਂਗਸਟਰ ਫੜ ਲਿਆ, ਅਸੀਂ ਉਹਦਾ ਮੁਕਾਬਲਾ ਬਣ ਗਿਆ, ਸਾਡੇ ਨਾਲ ਗੈਂਗਸਟਰ ਮਾਰੇ ਗਏ, ਸਾਡਾ ਮੁਲਾਜ਼ਮ ਜ਼ਖਮੀ ਹੋ ਗਿਆ। ਉਦੋਂ ਥੋੜਾ ਜਿਹਾ ਉਲਟ ਸੀ। ਉਦੋਂ ਜਿਹੜੇ ਹੋਮਗਾਰਡ ਦੇ ਵਿੱਚ ਭਰਤੀ ਹੁੰਦੇ ਸੀ ਜਾਂ ਕਮਜ਼ੋਰ ਘਰਾਂ ਦੇ ਨੌਜਵਾਨ ਭਰਤੀ ਹੁੰਦੇ ਸੀ ਪੁਲਿਸ ਦੇ ਵਿੱਚ, ਵੱਡੇ ਅਫਸਰ ਮੁਕਾਬਲਾ ਦਿਖਾ ਕੇ ਕਈ ਵਾਰੀ ਆਪਣੇ ਜਿਹੜੇ ਨਾਲ ਦੇ ਸਿਪਾਹੀ ਹੁੰਦੇ ਸੀ ਜਾਂ ਹੋਮਗਾਰਡ ਦੇ ਜਵਾਨ ਹੁੰਦੇ ਸੀ, ਉਹਨਾਂ ਨੂੰ ਮਾਰ ਮੁਕਾਉਂਦੇ ਸੀ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆਗਾ, ਉਹ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਣਾਗਾ ਕਿ ਪੁਲਿਸ ਨੇ ਮੁਕਾਬਲਾ ਬਣਾ ਕੇ ਆਪਣੇ ਹੀ ਦੋ ਸਾਥੀਆਂ ਨੂੰ ਜਿਹੜਾ ਮਾਰ ਮੁਕਾਇਆ, ਜਿਨ੍ਹਾਂ ਦੇ ਵਿੱਚ ਅੱਜ ਕਿਹੜੇ ਕਿਹੜੇ ਅਫਸਰਾਂ ਨੂੰ ਸਜ਼ਾ ਹੋਈ ਆ, ਉਹ ਤੁਹਾਨੂੰ ਦੱਸਦੇ ਆ। ਉੱਨੀ ਸੌ ਤਿਰਾਨਵੇਂ ਦਾ ਫਰਜ਼ੀ ਪੁਲਿਸ ਮੁਕਾਬਲਾ, ਮੋਹਾਲੀ ਦੀ ਸੀਬੀਆਈ ਅਦਾਲਤ ਦਾ ਵੱਡਾ ਫੈਸਲਾ। ਸੁਖਵਿੰਦਰ ਸਿੰਘ ਤੇ ਗੁਰਮੁਖ ਸਿੰਘ ਨੂੰ ਕਤਲ ਕਰਨ ਦੇ ਦੋਸ਼ ਵਿੱਚ ਦੋ ਸਿਪਾਹੀ, ਸਿੱਖ ਸਿਪਾਹੀ, ਉਹਨਾਂ ਦਾ ਕਤਲ ਕਿਹਨੇ ਕੀਤਾ? ਥਾਣੇਦਾਰ ਪਰਮਜੀਤ ਸਿੰਘ ਨੂੰ, ਤੇ ਉਹਨੂੰ ਦਸ ਸਾਲ ਦੀ ਸਜ਼ਾ ਸੁਣਾਈ ਗਈ ਆ ਤੇ ਪੰਜਾਹ ਹਜ਼ਾਰ ਰੁਪਇਆ ਪਰਮਜੀਤ ਸਿੰਘ ਨੂੰ ਜੁਰਮਾਨਾ ਲਗਾਇਆ ਗਿਆ ਅਤੇ ਧਰਮ ਸਿੰਘ, ਕਸ਼ਮੀਰ ਸਿੰਘ ਤੇ ਦਰਬਾਰਾ ਸਿੰਘ ਨੂੰ ਬਰੀ ਕੀਤਾ ਗਿਆ। ਬੜੀ ਇੱਥੇ ਇੱਕ ਰੌਚਕ ਕਹਾਣੀ ਆ ਕਿ ਉਹ ਸਿੱਖ ਬੱਚੇ ਆ ਜਿਹੜੇ, ਉਹ ਵੀ ਚੱਕ ਕੇ ਮਾਰੇ ਆ। ਜਿਹੜੇ ਨਾਲ ਦੇ ਅਫਸਰ, ਜਿਹੜੇ ਨਾਲ ਦੇ ਪੁਲਿਸ ਸੀ, ਸਿਪਾਹੀ ਸੀ ਜਿਹੜੇ ਸਿੱਖਾਂ ਦੇ, ਜਿਨ੍ਹਾਂ ਦੇ ਉੱਪਰ ਦਾੜੀਆਂ ਰੱਖੀਆਂ ਹੋਈਆਂ ਸੀ, ਉਹਨਾਂ ਨੂੰ ਵੀ ਚੱਕ ਕੇ ਮਾਰ ਦਿੱਤਾ ਇਹਨਾਂ ਜ਼ਾਲਮਾਂ ਨੇ। ਮੈਂ ਜਲਾਦ ਕਹੂੰਗਾ ਇਹਨਾਂ ਨੂੰ, ਕਿਉਂਕਿ ਜਲਾਦ ਦਾ ਕੋਈ ਦੀਨ ਧਰਮ ਨਹੀਂ ਹੁੰਦਾ। ਜਲਾਦ ਇੱਕ ਉਹ ਪਾਪੀ ਬੰਦਾ ਹੁੰਦਾ ਜਿਹਨੂੰ ਕਿਸੇ ਤੇ ਰਹਿਮ ਨਹੀਂ ਹੁੰਦਾ। ਉਹਨੇ ਆਪਣਾ ਹੁਕਮ ਆਪਣਾ ਸੁਣਾਈ ਦੇਣਾ, ਉਹਨੇ ਬੰਦੇ ਨੂੰ ਫਾਂਸੀ ਦੇ ਹੀ ਦੇਣੀ ਆ। ਇਸ ਤਰ੍ਹਾਂ ਹੀ ਪੁਲਿਸ ਵਾਲੇ ਇਹ ਜਲਾਦ ਬਣੇ ਨੇ। ਤੇ ਮੈਂ ਹੁਣ ਵੀ ਕਹਿਣਾਗਾ, ਜੋ ਅੱਜ ਝੂਠੇ ਪੁਲਿਸ ਮੁਕਾਬਲੇ ਜਾਂ ਫੇਕ ਐਨਕਾਊਂਟਰ ਬਣ ਰਹੇ ਨੇ, ਪੁਲਿਸ ਵਾਲਿਆਂ ਨੂੰ ਬੇਨਤੀ ਕਰਦਾਗਾ, ਤੁਹਾਡੇ ਮੋਢਿਆਂ ਤੇ ਫੇਰ ਫੀਤੀਆਂ ਲੱਗ ਜਾਣੀਆਂ ਨੇ। ਤੁਹਾਨੂੰ ਦਸ ਦਸ ਲੱਖ ਹੋਰ ਨਾਮ, ਵੱਡੇ ਨਾਮ ਮਿਲ ਸਕਦੇ ਆ, ਸਨਮਾਨਿਤ ਹੋ ਸਕਦੇ ਹੋ ਤੁਸੀਂ। ਪਰ ਯਾਦ ਰੱਖਿਓ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਵੀ ਜਿਹੜਾ ਕਿ ਇਹ ਕੈਦਾਂ ਦਾ ਸਾਹਮਣਾ ਕਰਨਾ ਪਊਗਾ। ਤੁਸੀਂ ਵੀ ਅਦਾਲਤਾਂ ਦੇ ਵਿੱਚ ਸਜ਼ਾ ਭੁਗਤੋਗੇ, ਫਿਰ ਤੁਸੀਂ ਉਸ ਤੋਂ ਬਾਅਦ ਤੁਸੀਂ ਕਿੱਥੇ ਜਾਣਾਗਾ, ਕਿਹੜੀਆਂ ਜੇਲ੍ਹਾਂ ਦੇ ਵਿੱਚ ਜਾਣਾਗਾ, ਉਹ ਤੈਅ ਕਰੂਗਾ। ਇੱਕ ਦੂਸਰਾ ਇੱਕ ਹੋਰ ਮਾਮਲਾ ਜੁੜਿਆ, ਉਹ ਵੀ ਪੁਲਿਸ ਦੇ ਨਾਲ ਜੁੜਿਆ। ਬੇਸ਼ਰਮ ਦੀਆਂ ਜਿਹੜੀਆਂ ਹੱਦਾਂ ਨੇ, ਉਹ ਪੁਲਿਸ ਕਿਵੇਂ ਪਾਰ ਕਰ ਰਹੀ ਆ, ਇਹਨੂੰ ਵੀ ਬੜੇ ਧਿਆਨ ਦੇ ਨਾਲ ਸੁਣਨਾ। ਥਾਣੇਦਾਰ ਨੇ ਆਪਣੇ ਸਾਥੀ ਨਾਲ ਮਿਲ ਕੇ ਮਹਿਲਾ ਸਿਪਾਹੀ ਨਾਲ ਕੀਤਾ ਗੈਂਗ ਰੇਪ। ਤੇ ਜਿਹੜੇ ਮੈਂ ਇੱਕ ਵੀਡੀਓ ਪਾਈ ਸੀ ਅੱਜ ਤੋਂ ਚਾਰ ਕੁ ਮਹੀਨੇ ਪਹਿਲਾਂ ਦੀ ਗੱਲ ਆ, ਜਦੋਂ ਮੈਂ ਕਿਹਾ ਸੀ ਕਿ ਜਦੋਂ ਉੱਨੀ ਸੌ ਨੱਬੇ ਬਾਨਵੇਂ ਦਹਾਕੇ ਦੇ ਵਿੱਚ, ਤਿਰਾਸੀ ਵਿੱਚ ਪੁਲਿਸ ਵਾਲਿਆਂ ਨੇ ਕਈ ਔਰਤਾਂ ਦੇ ਨਾਲ ਬਲਾਤਕਾਰ ਕੀਤੇ, ਕਈ ਸਾਡੀਆਂ ਮਾਵਾਂ ਭੈਣਾਂ ਦੇ ਨਾਲ ਅਤੇ ਕਈਆਂ ਨੇ ਵਿਆਹ ਕਰਵਾ ਲਏ ਧੱਕੇ ਦੇ ਨਾਲ। ਅੱਜ ਵੀ ਜਨਾਨੀ ਉਹਨਾਂ ਦੇ ਘਰੇ ਆ। ਉੱਨੀ ਸੌ ਨੱਬੇ ਦਾ ਦਹਾਕਾ ਤੁਹਾਡੇ ਸਭ ਦੇ ਯਾਦ ਆ। ਤੇ ਕਈਆਂ ਨੂੰ ਮਿਰਚਾਂ ਲੱਗੀਆਂ ਉਦੋਂ, ਕਹਿੰਦੇ ਤੂੰ ਝੂਠ ਬੋਲਦਾ, ਅਸੀਂ ਤੇਰੇ ਉੱਤੇ ਕੇਸ ਕਰਾਂਗੇ।
ਉਸ ਤੋਂ ਬਾਅਦ ਫਿਰ ਅੰਮ੍ਰਿਤਸਰ ਦੀ ਵੀਡੀਓ ਵੀ ਵਾਇਰਲ ਹੋਈ, ਅੰਮ੍ਰਿਤਸਰ ਦੇ ਵਿੱਚ ਵੀ ਇਹੀ ਚੰਦ ਚਾੜ੍ਹਿਆ। ਫਿਰ ਲੁਧਿਆਣੇ ਦੇ ਵਿੱਚ ਇੱਕ ਮਹਿਲਾ ਮੁਲਾਜ਼ਮ ਨੂੰ ਜਿਹੜਾ ਕਿ ਪੁਲਿਸ ਵਾਲਾ ਆਪਣੇ ਬੱਚਿਆਂ ਨੂੰ ਮਿਲਾਉਣ ਵਾਸਤੇ ਲੈ ਕੇ ਗਿਆ, ਤਾਂ ਇੱਕ ਸੈਲਰ ਦੇ ਵਿੱਚ ਉਸ ਲੜਕੀ ਦੇ ਨਾਲ ਜ਼ਬਰ ਜਨਾਹ ਕਰਦਾ, ਇਹ ਵੀ ਤੁਹਾਡੇ ਸਾਹਮਣੇ ਆਇਆ। ਇਹ ਹੁਣ ਦੀਆਂ ਗੱਲਾਂ ਨੇ, ਇਹ ਪੁਰਾਣੀਆਂ ਗੱਲਾਂ ਨਹੀਂ। ਥਾਣੇਦਾਰ ਰਵੀਕਾਂਤ ਗੋਸਵਾਮੀ ਨੇ ਮਹਿਲਾ ਥਾਣੇਦਾਰ ਦੀ ਨਿਊਡ ਵੀਡੀਓ ਬਣਾਈ, ਵੀਡੀਓ ਵਾਇਰਲ ਕਰਨ ਦੀ ਧਮਕੀ ਦੇ ਕੇ ਕਈ ਵਾਰ ਕੀਤਾ ਬਲਾਤਕਾਰ। ਇਹ ਸਿਪਾਹੀ ਨੇ ਜਿਹੜਾ, ਮਹਿਲਾ ਸਿਪਾਹੀ ਨੇ ਜਿਹੜਾ ਜਮਨਾ ਪਾਰ ਥਾਣੇ 'ਚ ਦਰਜ ਕਰਵਾਈ ਆਪਣੀ ਇਹ ਕਹਾਣੀ ਸਾਰੀ ਕਿ ਉਹਦੇ ਨਾਲ ਥਾਣੇਦਾਰ ਨੇ ਕਿਵੇਂ ਉਹਦੀ ਵੀਡੀਓ ਬਣਾ ਕੇ ਤੇ ਉਹਨੂੰ ਕਹਿੰਦੇ ਮੈਂ ਵਾਇਰਲ ਕਰ ਦੂੰਗਾ, ਤੇ ਉਹਦੇ ਨਾਲ ਕਿਵੇਂ ਜ਼ਬਰ ਜਨਾਹ ਕੀਤਾ, ਕਿਵੇਂ ਬਲਾਤਕਾਰ ਕਰਦਾ ਰਿਹਾ। ਆ ਸ਼ਰਮਾ ਨੇ ਆ ਪੁਲਿਸ ਦੀ ਕਰਤੂਤ ਆ। ਇੱਥੇ ਮੈਂ ਸਾਰੇ ਪੁਲਿਸ ਵਾਲਿਆਂ ਨੂੰ ਨਹੀਂ ਕਹਿੰਦਾ ਕਿ ਬੜੇ ਚੰਗੇ ਆ, ਪਰ ਮਾੜੇ ਜ਼ਿਆਦੇ ਆ। ਕਾਲੀਆਂ ਭੇਡਾਂ ਜਿਹੜੀਆਂ ਬੈਠੀਆਂ ਨੇ, ਅੱਜ ਪੰਜਾਬ ਦੇ ਵਿੱਚ ਗੰਦ ਪਾਇਆ ਹੋਇਆ ਹੈਗਾ। ਆਹ ਕਾਰਿਆ ਇਹਨਾਂ ਦੇ, ਆਹ ਲੱਛਣ ਜਿਹੜੇ ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦਿੱਤੇ ਆ। ਬਲਾਤਕਾਰੀ ਵੀ ਇਹ ਆ, ਕਾਤਲ ਵੀ ਇਹ ਆ। ਹੁਣ ਦੱਸੋ ਕਿਹਦੇ ਉਮੀਦ ਕਰੋਗੇ ਤੁਸੀਂ, ਕਿਹਦੇ ਅੱਗੇ ਗੁਹਾਰ ਲਾਓਗੇ? ਜੇਕਰ ਪੁਲਿਸ ਅਫਸਰਾਂ ਅੱਗੇ ਜਾਂਦੇ ਆ ਤਾਂ ਪੁਲਿਸ ਅਫਸਰ ਵੀ ਉਹਨਾਂ ਦੇ ਆ। ਫੇਕ ਐਨਕਾਊਂਟਰ ਕੀਤਾ ਜਸਪ੍ਰੀਤ ਦਾ ਪਟਿਆਲੇ ਦੇ ਵਿੱਚ ਆ। ਬੇਸ਼ੱਕ ਉਹਨਾਂ ਦੇ ਪਰਿਵਾਰ ਵੱਲੋਂ ਦਬਾਅ ਪਾਉਣ ਤੇ ਜਿਹੜੀ ਫਾਈਲ ਵਾਪਸ ਲੈ ਲਈ ਸੀ, ਪਰ ਦੁਬਾਰੇ ਫਾਈਲ ਕਹਿੰਦੇ ਉਹ ਹਾਈ ਕੋਰਟ ਦੇ ਵਿੱਚ ਰਿਟ ਪਾ ਦਿੱਤੀ ਆ। ਕਰਨਲ ਜਿਹੜਾ ਮਾਮਲਾ ਹੈਗਾ ਬਾਠ ਦਾ, ਉਹ ਤੁਹਾਡੇ ਸਾਹਮਣੇ ਆ। ਪਟਿਆਲੇ ਦੇ ਵਿੱਚ ਬੜਾ ਕੁਝ ਹੋ ਰਿਹਾ ਹੈਗਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲ ਆਪਣੇ ਕਮੈਂਟ ਜ਼ਰੂਰ ਕਰ ਦੇਣਾ। ਬੇਨਤੀ ਇੱਕ ਨਾਲ ਹੋਰ ਵੀ ਆ ਹੱਥ ਬੰਨ੍ਹ ਕੇ, ਤੇ ਜਿਹੜਾ ਚੈਨਲ ਨੂੰ ਜਿਹੜਾ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਤਾਂ ਕਿ ਜਿਹੜਾ ਹਰ ਇੱਕ ਮੁੱਦਾ, ਹਰ ਇੱਕ ਗੱਲ ਤੁਹਾਡੇ ਤੱਕ ਪਹੁੰਚਦੀ ਕਰ ਸਕੀਏ। ਤੇ ਤੁਸੀਂ ਸਾਡੇ ਨਾਲ ਜੁੜਦੇ ਹੋ, ਪਿਆਰ ਸਤਿਕਾਰ ਰੱਖਦੇ ਹੋ, ਅਸੀਂ ਤੁਹਾਡੇ ਰਿਣੀ ਆ। ਅਸੀਂ ਗੱਲ ਸੱਚ ਤੇ ਹਮੇਸ਼ਾ ਤੁਹਾਡੇ ਤੱਕ ਲੈ ਕੇ ਆਈਏ ਤੇ ਆਉਣ ਵਾਲੇ ਹੋਰ ਦਿਨਾਂ ਦੇ ਵਿੱਚ ਇਹੋ ਜਿਹੀਆਂ ਬੜੀਆਂ ਸਟੋਰੀਆਂ ਨਿਕਲਣਗੀਆਂ, ਮਿਲਣਗੀਆਂ ਤੁਹਾਡੇ ਸਾਹਮਣੇ। ਤੇ ਉਦੋਂ ਤੱਕ ਦਿਓ ਮੈਨੂੰ ਇਜਾਜ਼ਤ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।